ਆਗਾਜ਼ ਕੀਤਾ ਹੈ ਲੋਕ ਸਭਾ ਚੋਣਾਂ ਦਾ, ਔਰ ਬਠਿੰਡਾ ਲੋਕ ਸਭਾ 'ਚ ਇਸ ਵਾਰ ਜੋ ਵਰਕਰ ਸਾਹਿਬਾਨ ਤੋਂ, ਵੋਟਰਾਂ ਤੋਂ ਜਿਹੜਾ ਫੀਡਬੈਕ ਆ ਰਿਹਾ ਹੈ, ਜਿਹੜਾ ਉਤਸ਼ਾਹ ਕਾਂਗਰਸ ਪਾਰਟੀ ਦੇ ਵਰਕਰਾਂ 'ਚ ਦੇਖਣ ਨੂੰ ਮਿਲਦਾ ਹੈ, ਇਹ ਤੋਂ ਸਾਫ਼ ਜ਼ਾਹਰ ਹੁੰਦਾ ਹੈ ਕਿ ਇਸ ਵਾਰ ਬਠਿੰਡਾ ਲੋਕ ਸਭਾ 'ਚੋਂ ਔਰ ਖਾਸ ਕਰਕੇ ਵਿਧਾਨ ਸਭਾ ਤਲਵੰਡੀ 'ਚੋਂ ਕਾਂਗਰਸ ਪਾਰਟੀ ਨੂੰ ਭਾਰੀ ਲੀਡ ਆਉਣ ਵਾਲੀ ਹੈ। ਅੱਜ ਲੋਕ ਸਭਾ ਚੋਣਾਂ ਦਾ ਆਗਾਜ਼ ਕਰਦੇ ਹਾਂ, ਹਲਕਾ ਤਲਵੰਡੀ ਸਾਬੋ ਦੇ ਬਲਾਕ ਤਲਵੰਡੀ ਸਾਬੋ ਦੀ ਅੱਜ ਮੀਟਿੰਗ ਕੀਤੀ ਗਈ ਔਰ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਮੀਟਿੰਗ ਬਹੁਤ ਵੱਡੇ ਇਕੱਠ ਵਿੱਚ ਤਬਦੀਲ ਹੋ ਗਈ। ਉਤਸ਼ਾਹ ਮਨ ਭਰ ਚੁੱਕਿਆ ਹੈ ਵੋਟਰਾਂ ਦਾ। ਜਿਹੜੀ ਮੌਜੂਦਾ ਸਰਕਾਰ ਹੈ, ਆਮ ਆਦਮੀ ਸਰਕਾਰ ਨੂੰ ਬੜੇ ਬੜੇ ਚਾਵਾਂ ਨਾਲ, ਬੜੇ ਦਿਲਾਵਾਂ ਨਾਲ ਪੰਜਾਬ ਦੇ ਲੋਕਾਂ ਨੇ ਵੋਟ ਪਾਈ ਸੀ। ਸਾਡੇ ਹਲਕੇ 'ਚ ਵੀ ਬੜਾ ਭਾਰੀ ਇਹਨਾਂ ਨੂੰ ਸਮਰਥਨ ਹੋਇਆ ਸੀ ਔਰ ਬਹੁਤ ਜਲਦੀ ਲੱਗਦਾ ਜਿਵੇਂ ਲੋਕਾਂ ਦਾ ਚਾਅ ਲਹਿ ਗਿਆ ਹੋਵੇ। ਔਰ ਅੱਜ ਜਿੱਥੋਂ ਤੱਕ ਪੰਜਾਬ ਦੇ ਲੋਕ ਹੈ ਪਛਤਾ ਰਹੇ ਆ ਕਿ ਇਹਨਾਂ ਨੇ ਸਰਕਾਰ ਬਣਾਈ, ਐਸੇ ਮੁੱਖ ਮੰਤਰੀ ਮੰਤਰੀ ਬਣਾਏ ਜਿਨ੍ਹਾਂ ਨੇ ਪਬਲਿਕ ਦਾ ਹੋਣ ਦੀ ਬਜਾਏ ਦਿੱਲੀ ਨਾਲ ਵਫਾਦਾਰੀ ਵੱਧ ਕਮਾਈ। ਪੰਜਾਬ 'ਚ ਉਹੀ ਲੀਡਰ ਲੋਕਾਂ ਦਾ ਹੀਰੋ ਬਣ ਸਕਦਾ, ਰੋਬਿਨ ਹੁੱਡ ਬਣ ਸਕਦਾ, ਜਿਹੜਾ ਪੰਜਾਬ ਦੇ ਲੋਕਾਂ ਨੂੰ ਵਫਾਦਾਰੀ ਰੱਖੇ। ਦਿੱਲੀ ਨਾਲ ਵਫਾਦਾਰੀਆਂ ਲਾ ਕੇ, ਯਾਰੀਆਂ ਲਾ ਕੇ ਪੰਜਾਬ ਦੀ ਰਾਜਨੀਤੀ ਕਰਨੀ ਬਹੁਤ ਔਖੀ ਹੈ। ਸੋ ਪੰਜਾਬ ਦੇ ਲੋਕ ਇਹ ਗੱਲ ਸਮਝ ਚੁੱਕੇ ਆ। ਔਰ ਜਿੱਥੋਂ ਤੱਕ ਹਲਕਾ ਤਲਵੰਡੀ ਸਾਬੋ ਦਾ ਸਵਾਲ ਹੈ, ਸਾਡਾ ਤਾਂ ਇਹਨਾਂ ਦੇ ਉਮੀਦਵਾਰ ਨੂੰ ਇੱਕੋ ਹੀ ਸਵਾਲ ਹੈ। ਖੁੱਡੀਆਂ ਸਾਹਿਬ ਇਹਨਾਂ ਨੇ ਉਮੀਦਵਾਰ ਬਣਾਏ ਹੈ, ਖੇਤੀਬਾੜੀ ਮੰਤਰੀ ਉਹ ਹੈਗੇ ਆ। ਢਾਈ ਸਾਲ ਹੋ ਗਏ ਇਹਨਾਂ ਦੀ ਸਰਕਾਰ ਆਈ ਤੇ ਤਿੰਨ ਵਾਰੀ ਫਸਲ ਸਾਡੀ ਇੱਥੇ ਬਿਲਕੁਲ ਕੰਪਲੀਟ ਮਰ ਚੁੱਕੀ ਹੈ। ਇੱਕ ਵਾਰੀ ਗੜੇ ਪੈ ਗਏ ਆ, ਸਾਡੇ ਗਵਾਂਢ 'ਚ ਹੜ੍ਹ ਵੀ ਆਏ ਸੀ ਮਾਨਸਾ 'ਚ, ਝੱਖੜ ਵੀ ਆਇਆ। ਦਸ ਰੁਪਏ ਕਿਸੇ ਕਿਸਾਨ ਨੂੰ ਮੁਆਵਜ਼ਾ ਦਿੱਤਾ ਹੋਵੇ, ਪੰਜ ਰੁਪਏ ਕਿਸੇ ਮਜ਼ਦੂਰ ਨੂੰ ਮੁਆਵਜ਼ਾ ਦਿੱਤਾ ਹੋਵੇ ਤੇ ਅਸੀਂ ਖੁੱਡੀਆਂ ਸਾਹਿਬ ਨੂੰ ਅਸੀਂ ਆਪ ਕਹਿ ਕੇ ਵੋਟਾਂ ਪਵਾ ਦਿਆਂਗੇ। ਤੇ ਜੇ ਖੁੱਡੀਆਂ ਸਾਹਿਬ ਤੁਸੀਂ ਖੇਤੀਬਾੜੀ ਮੰਤਰੀ ਹੋ ਕੇ ਹੈ ਕਿਸਾਨਾਂ ਦੇ ਨਹੀਂ ਬਣ ਸਕੇ, ਖੇਤੀ ਦੇ ਨਹੀਂ ਬਣ ਸਕੇ, ਮਜ਼ਦੂਰਾਂ ਦੇ ਨਹੀਂ ਬਣ ਸਕੇ, ਤੇ ਅੱਜ ਐਮਪੀ ਬਣ ਕੇ ਤੁਸੀਂ ਕਿਹੜੇ ਗੇਟ ਭੰਨ ਦਿਓਗੇ? ਸੋ ਲੋਕਾਂ ਨੇ ਬਹੁਤ ਆਮ ਆਦਮੀ ਦਾ ਵੇਖ ਲਿਆ, ਗੱਪ ਝੂਠ ਇਹਨਾਂ ਨੇ ਜਿੰਨੇ ਕੁ ਚਲਾਉਣੇ ਸੀ ਖਿੱਚ ਕੇ ਚਲਾ ਲਏ। ਇਹ ਬੇਸ਼ਰਮ ਸਰਕਾਰ ਹੈ ਜਿਹਨੂੰ ਨਾ ਤਾਂ ਕੋਈ ਸ਼ਰਮ ਹੈ, ਨਾ ਕੋਈ ਹਿਆ ਹੈ। ਔਰ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਝਾੜੂ ਦੀ ਜਿਹੜੀ ਦੁਰਦਸ਼ਾ ਹੋਣੀ ਹੈ ਇਸ ਵਾਰ ਪੰਜਾਬ 'ਚ, ਤੇਰਾਂ ਸੀਟਾਂ ਕਹਿੰਦੇ ਆ, ਜੇ ਮੈਂ ਮੈਂ ਗਲਤ ਨਾ ਹੋਵਾਂ, ਮੈਨੂੰ ਲੱਗਦਾ ਇਹਨਾਂ ਨੂੰ ਪੰਜਾਬ 'ਚ ਇੱਕ ਵੀ ਸੀਟ ਨਹੀਂ ਆਉਣੀ। ਔਰ ਜਿੱਥੋਂ ਤੱਕ ਅਕਾਲੀ ਦਲ ਦਾ ਸਵਾਲ ਹੈ, ਹਾਲਤ ਉਹਨਾਂ ਦੀ ਵੀ ਇਹੀ ਜਿਹੀ ਹੈ। ਕੱਲੇ ਕੱਲੇ ਲੜਨਾ ਇਹ ਬਣ ਤਾਂ ਹੀਰੋ ਰਹੇ, ਪਰ ਇਹਨਾਂ ਲਈ ਭਾਰੀ ਪੈਣਾ ਇਸ ਵਾਰੀ। ਹਰਸਿਮਰਤ ਬਾਦਲ ਨੇ ਬਠਿੰਡਾ ਲੋਕ ਸਭਾ ਤੋਂ ਹੀ ਘੱਟੋ ਘੱਟ ਲੱਖ ਵੋਟਾਂ ਨਾਲ ਹਾਰ ਕੇ ਜਾਣਾ। ਔਰ ਇੱਕ ਗੱਲ ਮੇਰੀ ਅੱਜ ਵਾਲੀ ਯਾਦ ਰੱਖਿਓ, ਜਿਹੜਾ ਉਤਸ਼ਾਹ ਮੈਂ ਅੱਜ ਪਬਲਿਕ 'ਚ ਖਾਸ ਕਰਕੇ ਕਾਂਗਰਸ ਪਾਰਟੀ ਦੇ ਵਰਕਰ ਦੀਆਂ ਅੱਖਾਂ 'ਚ ਦੇਖ ਰਿਹਾ, ਕਾਂਗਰਸ ਪਾਰਟੀ ਜਿਸ ਕਿਸਮ ਦਾ ਕੈਂਡੀਡੇਟ ਸਾਡਾ ਸੀਨੀਅਰ ਇੱਥੋਂ ਪ੍ਰਧਾਨ ਜੀ ਜਾਂ ਉਹਨਾਂ ਦੇ ਪਰਿਵਾਰ ਚੋਂ ਉਹਨਾਂ ਨੂੰ ਟਿਕਟ ਦੇਣ ਜਾ ਰਹੇ ਹੈ, ਬਹੁਤ ਵੱਡੀ ਲੀਡ ਨਾਲ ਜਿੱਤ ਹੋਏਗੀ, ਕਿਉਂਕਿ ਪਿਛਲੀ ਵਾਰੀ ਤਾਂ ਲੋਕਾਂ ਨੂੰ ਪਛਤਾਵਾ ਹੈ ਕਿ ਅਸੀਂ ਐਮਪੀ ਹਰਸਿਮਰਤ ਨੂੰ ਬਣਾਤਾ, ਕੀਤਾ ਉਹਨਾਂ ਨੇ ਫਿਰ ਵੀ ਕੁਝ ਨਹੀਂ। ਇਸ ਵਾਰ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਤੇ ਸਾਡੇ ਕੈਂਡੀਡੇਟ ਦੇ ਹੱਕ 'ਚ ਇਸ ਵਾਰ ਵੋਟਾਂ ਪੈਣਗੀਆਂ। ਸੋ ਲੋਕ ਸਭਾ ਚੋਣਾਂ ਦਾ ਆਗਾਜ਼ ਕੀਤਾ, ਇੱਕ ਸ਼ੁਰੂਆਤ ਕੀਤੀ ਅੱਜ ਤੋਂ ਕਿ ਬਠਿੰਡਾ ਲੋਕ ਸਭਾ 'ਚ ਲੜਾਈ ਤੇਜ਼ ਕੀਤੀ ਹੈ। ਅੱਜ ਤੋਂ ਜੰਗ ਸ਼ੁਰੂ ਹੈ ਤੇ ਕੱਲ ਤੋਂ ਕੱਲੇ-ਕੱਲੇ ਵਰਕਰ ਨੂੰ ਮਿਲਣਾ, ਕੱਲੇ-ਕੱਲੇ ਪਿੰਡ ਨੂੰ ਹਲਕਾ ਤਲਵੰਡੀ ਸਾਬੋ ਦੇ ਐਲਾਨਬੰਦ ਕਰਨਾ ਤੈਅ ਹੈ ਜੀ, ਔਰ ਲੀਡ ਦਵਾਵਾਂਗੇ ਹਲਕਾ ਤਲਵੰਡੀ ਸਾਬੋ 'ਚ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।